ਮਾਸੀ ਜੀ, ਤੁਸੀਂ ਇਦਾਂ ਦੀ ਕਿਉਂ ਕਰਨ ਡੇ ਆ? ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਨਾ, ਸਾਨੂੰ ਕੁਛ ਨਹੀਂ ਚਾਹੀਦਾ, ਸਭ ਕੁਝ ਬਣਿਆ ਸਾਡੇ ਘਰ ਤੇ ਸਾਨੂੰ ਸਿਰਫ ਧੀ ਧੀ ਚਾਹੀਦੀ ਹੈ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਅਮਨ ਪੁੱਤ, ਧੀਆਂ ਵਾਲਿਆਂ ਨੂੰ ਫਿਕਰ ਹੁੰਦਾ ਵਾ ਤੇ ਧੀਆਂ ਵਾਲਿਆਂ ਕਹਿਣਾ ਹੀ ਹੁੰਦਾ ਵਾ, ਭਾਵੇਂ ਜੋ ਮਰਜ਼ੀ ਹੋ ਜੇ, ਠੀਕ ਆ ਨਾ? ਉਦਾਂ ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੈ ਮਾਲਕ ਨੇ ਸੁਣ ਲਈ ਉਹਨਾਂ ਦੀ ਵੀ ਇੰਨਾ ਵਧੀਆ ਘਰ ਬਾਹਰ ਮਿਲ ਗਿਆ, ਇੰਨਾ ਮਿਲ ਮੁੰਡਾ ਮਿਲ ਗਿਆ ਵਾ।
ਆਂਟੀ, ਹਾਂ ਹੁੰਦਾ ਹੈ, ਮਾਂ ਪਿਓ ਨੂੰ ਵੈਸੇ ਧੀਆਂ ਦੀ ਟੈਨਸ਼ਨ ਹੁੰਦੀ ਆ, ਪਰ ਤੁਸੀਂ ਟੈਨਸ਼ਨ ਨਹੀਂ ਲੈਣੀ। ਆਪਾਂ ਇਹਨੂੰ ਫੁੱਲਾਂ ਵਾਂਗੂ ਹੀ ਰੱਖਣਾ, ਜਿੱਦਾਂ ਤੁਸੀਂ ਰੱਖਿਆ ਨਾ, ਆਪਾਂ ਵੀ ਉਦਾਂ ਹੀ ਰੱਖਣਾ ਵਾ।
ਪੁੱਤ, ਉਹ ਤੇ ਮੈਨੂੰ ਪਤਾ ਵਾ, ਉਹ ਤੇ ਦਿਖਦਾ ਹੀ ਆ ਹੈ। ਚੱਲ ਸ਼ੁਕਰ ਵਾ ਮਾਲਕ, ਸਾਰਾ ਕੁਝ ਵਧੀਆ ਵਧੀਆ ਹੋ ਗਿਆ ਵਾ ਹੈ। ਚੱਲ ਪੁੱਤ, ਨਵ ਤੇ ਪਿੰਦਰ ਨੂੰ ਖੜ ਹਾਂ ਤੇ ਫੋਟੋ ਫਾਟੋ ਲਾ ਲਓ ਕਿ ਇਹਨਾਂ ਦੀ, ਨਾਲੇ ਵੀ ਕੋਈ ਗੱਲਬਾਤ ਕਰ ਲੈਣ ਆਪਣੀ।
ਚੱਲ ਪਿੰਦਰ, ਉਦਾਂ ਤੇ ਫੋਟੋਆਂ ਬੜੀਆਂ ਖਿਚਾਉਣਾ, ਹੁਣ ਅੱਜ ਵੀ ਤੇ ਖਿਚਾ ਲਾ।
ਚਲੋ।
ਚਲੋ।
ਆਜੋ ਪਿੰਦਰ।
ਫਿਰ ਕਿਦਾਂ ਦਾ ਫੀਲ ਹੋਣ ਡਿਆ?
ਬੜੇ ਵਧੀਆ ਹੋਣ ਡਿਆ ਵਾ। ਛਾਪ ਤੇ ਪੂਰੀ ਮੇਜੇ ਦੀ ਬਣਵਾ ਕੇ ਲਿਆਂਦੀ, ਤੁਹਾਨੂੰ ਮੇਰੇ ਸਾਈਜ਼ ਦਾ ਪਤਾ ਸੀ?
ਲੈ ਦੱਸ, ਪਤਾ ਕਿਉਂ ਨਹੀਂ ਹੋਣਾ?
ਠੀਕ ਆ।
ਆ ਵੀ ਇਦਾਂ ਦੀ ਪੂਰੀ ਪੂਰੀ।
ਇਦਾਂ ਹੀ ਆ ਫਿਰ।
ਠੀਕ ਆ। ਤੂੰ ਵੇਖ ਲੈ, ਆਂਦੀ ਹੈ ਇਸ ਤਰ੍ਹਾਂ ਨਹੀਂ ਹੋਣਾ ਪਿੰਦਰ, ਕੁਛ ਕਰੋ ਕੁਝ ਕਰੋ, ਤਾਂ ਵੇਖ ਲੈ ਹੋ ਗਿਆ ਕਿ ਨਹੀਂ ਸਭ ਕੁਝ ਵਧੀਆ।
ਜਿੰਨਾ ਚਿਰ ਤੱਕ ਰਿਸ਼ਤਾ ਹੋਣਾ ਨਾ ਜਾਵੇ, ਉਹਨਾਂ ਟਾਈਮ ਤੱਕ ਡਰ ਤੇ ਹੁੰਦਾ ਹੀ ਹੈ ਨਾ ਮਨ ਦੇ ਵਿੱਚ ਵੀ ਪਤਾ ਨਹੀਂ ਘਰਦਿਆਂ ਨੇ ਮੰਨਣਾ ਵਾ ਕਿ ਨਹੀਂ ਮੰਨਣਾ।
ਆਹੋ। ਇੱਕ ਮੈਂ ਤੈਨੂੰ ਗੱਲ ਦੱਸਾਂ, ਮੈਨੂੰ ਚੇਤਾ ਹੀ ਆ ਗਿਆ ਈ। ਇੱਕ ਵਾਰੀ ਮੈਂ ਤੈਨੂੰ ਫੋਨ ਕੀਤਾ ਸੀ ਜਦੋਂ ਤੇ ਨਵਦੀਪ ਛੱਤ ਤੇ ਆਈ, ਤੇ ਮੈਂ ਇੱਥੋਂ ਹੋ ਕੇ ਗਿਆ ਹਾਂ, ਤੇ ਹੁਣ ਜਦੋਂ ਡੈਡੀ ਜੀ ਲਾਗੇ ਬੈਠੇ ਸੀ ਨਾ, ਤੇ ਮੈਨੂੰ ਉਹ ਸੀਨ ਚੇਤੇ ਆਉਣ ਡਿਆ ਸੀ। ਤੇ ਵੇਖ ਲਾ, ਉਦੋਂ ਕੋਈ ਪਤਾ ਨਹੀਂ ਸੀ ਵੀ ਇੱਥੇ ਆਉਣਾ ਕਿ ਜਾਂ ਨਹੀਂ ਮੁੜ ਕੇ ਹਨਾ।
ਹਾਂਜੀ, ਇਹ ਤਾਂ ਗੱਲ ਹੈਗੀ ਆ। ਉਦਾਂ ਨਾ ਵੈਸੇ ਜੇ ਘਰ ਦੇ ਜੀ ਚੰਗੇ ਹੋਣ ਨਾ ਤੇ ਪਿੰਦਰ ਸਭ ਕੁਝ ਹੋ ਸਕਦਾ ਵਾ। ਅਸਲ 'ਚ ਨਾ ਮੇਰੇ ਡੈਡੀ ਜੀ ਹੈ ਹੀ ਬੜੇ ਚੰਗੇ, ਉਹਨਾਂ ਨੇ ਮੇਰੀ ਪੂਰੀ ਗੱਲ ਸਮਝੀ। ਫਿਰ ਉਹਨਾਂ ਨੇ ਕਿਹਾ ਵੀ ਕੋਈ ਨਹੀਂ ਪੁੱਤ, ਜੇ ਸਾਨੂੰ ਵਧੀਆ ਲੱਗੂਗਾ ਨਾ ਤੇ ਜਿੱਥੇ ਤੂੰ ਕਹੇਂਗੀ ਉੱਥੇ ਤੇਰਾ ਰਿਸ਼ਤਾ ਹੋਊਗਾ, ਤੇ ਜੇ ਸਾਨੂੰ ਨਾ ਨਾ ਸਹੀ ਲੱਗਾ ਤੇ ਫਿਰ ਤੂੰ ਨਹੀਂ ਬੋਲਣਾ ਹੈਗਾ ਸਾਡੇ ਫੈਸਲੇ ਵਿੱਚ।
ਨਹੀਂ, ਉਦਾਂ ਚਲੋ ਜੋ ਵੀ ਕੀਤਾ ਉਹਨਾਂ ਵਧੀਆ ਕੀਤਾ ਏ।
ਹਾਂਜੀ।
ਤੇ ਕਈ ਵਾਰੀ ਇਹ ਵੀ ਹੁੰਦਾ ਵਾ ਵੀ ਆਪਾਂ ਜਿੱਦਾਂ ਨਾ ਗਲਤ ਸਟੈਪ ਵੀ ਚੁੱਕ ਲੈਂਦੇ ਆ, ਕਈ ਵਾਰੀ ਘਰ ਦੇ ਵੀ ਉੱਥੇ ਗਲਤ ਹੁੰਦੇ ਨੇ, ਉਹ ਮੰਨਦੇ ਵੀ ਨਹੀਂ ਆ।
ਹਾਂਜੀ।
ਤੇ ਕਈ ਜਿਹੜੇ ਨੇ ਹੁੰਦੇ ਉਹ ਵੇਂਦੇ ਨਹੀਂ ਆ ਵੀ ਕਿੱਦਾਂ ਅਗਲਾ ਕਿੱਦਾਂ ਨਹੀਂ, ਤੇ ਆਂਦੇ ਵੀ ਆਪਾਂ ਉੱਥੇ ਕਰਾਉਣਾ ਕਰਾਉਣਾ, ਉਹ ਵੀ ਨਹੀਂ ਨਾ ਫਿਰ ਹਨਾ ਚੱਲਦਾ, ਤੇ ਘਰਦਿਆਂ ਨੂੰ ਨਹੀਂ ਮਨਜ਼ੂਰ ਹੁੰਦਾ।
ਫਿਰ ਤੁਹਾਨੂੰ ਪਤਾ ਵਾ ਘਰ ਦੇ ਸੋਚਦੇ ਆ ਕਿ ਜਿਹੜਾ ਅਸੀਂ ਲੱਭਾਂਗੇ ਨਾ ਹੁਣ ਸ਼ਾਇਦ ਉਹੀ ਬੜਾ ਵਧੀਆ ਹੋਣਾ ਵਾ, ਤੇ ਜਿਹੜੇ ਸਾਡੇ ਧੀ ਪੁੱਤ ਆਪ ਜੀਵਨ ਸਾਥੀ ਲੱਭਦੇ ਆਪਣਾ, ਉਹ ਵਧੀਆ ਨਹੀਂ ਹੋਣਾ। ਪਰ ਇਹ ਕਈ ਵਾਰੀ ਗਲਤ ਵੀ ਹੋ ਜਾਂਦਾ ਵਾ, ਕਈ ਵਾਰੀ ਜਿਹੜੇ ਮਾਂ ਪਿਓ ਲੱਭ ਕੇ ਵੀ ਦਿੰਦੇ ਨਾ ਪਿੰਦਰ।
ਆ ਪਰ ਨਵਦੀਪ, ਮਾਂ ਪਿਓ ਨੂੰ ਮਾਂ ਪਿਓ ਨੂੰ ਹੁੰਦਾ ਵਾ ਵੀ ਆਪਾਂ ਵਧੀਆ ਹੀ ਲੱਭੀ, ਉਹਨਾਂ ਨੂੰ ਕਈ ਚੀਜ਼ਾਂ ਸੋਚਣੀਆਂ ਪੈਂਦੀਆਂ, ਸਾਨੂੰ ਉਹ ਚੰਗੀਆਂ ਨਹੀਂ ਲੱਗਦੀਆਂ, ਪਰ ਉਹ ਆਪਣੀ ਥਾਂ ਬਿਲਕੁਲ ਸਹੀ ਹੁੰਦੇ ਨੇ।
ਹਾਂ। ਹੂੰ। ਹਾਂਜੀ, ਇਹ ਵਾ ਕਿ ਸ- ਬੰਦਾ ਸੋਚ ਸਮਝ ਲਏ, ਇੱਕ ਵਾਰੀ ਜਾਂਚ ਪੜਤਾਲ ਕਰ ਲਏ, ਜੇ ਵਧੀਆ ਲੱਗੇ ਤੇ ਕਰ ਦੇ, ਜੇ ਨਹੀਂ ਲੱਗਦਾ ਪਹਿਲਾਂ ਆਪਣੇ ਧੀ ਪੁੱਤ ਨੂੰ ਕਹਿ ਦੇ।
ਹੂੰ। ਮੇਰੀ ਗੱਲ ਸੁਣ।
ਹਾਂਜੀ।
ਤੇ ਹੁਣ ਕਿੱਦਾਂ ਫੋਨ ਫਾਨ ਕਰ ਲਿਆ ਕਰਾਂਗੇ ਉਹਨੇ?
ਲੈ ਦੱਸ, ਹੱਲੇ ਵੀ ਨਹੀਂ ਫੋਨ ਕਰਨਾ?
ਮੈਂ ਤੇ ਮੈਂ ਤੇ ਉਦਾਂ ਡਿਆ ਹਾਂ ਭੈਣ ਨੂੰ ਕਹਿਣ ਵੀ ਫੋਨ ਇੱਕ ਲੈ ਜਾਈਏ, ਤੂੰ ਆਂਦੀ ਸੀ ਨਹੀਂ ਕੋਈ ਨਹੀਂ ਫੇਰ ਆਵਾਂਗੇ ਮੈਂ ਤੇ ਦੇ ਜਾਂਗੇ। ਉਹਨੂੰ ਇਹ ਆ ਵੀ ਬਹਾਨੇ ਨਾਲ ਫੇਰ ਇੱਕ ਵਾਰੀ ਆ ਜਾਂਗੇ।
ਨਹੀਂ ਨਹੀਂ, ਫੋਨ ਦੀ ਨਹੀਂ ਮੈਨੂੰ ਲੋੜ ਹੈਗੀ, ਫੋਨ ਮੇਰੇ ਕੋਲ ਹੈ ਹੀ ਆ। ਤੁਸੀਂ ਤੇ ਇੱਦਾਂ ਕਰਦੇ ਜਿੱਦਾਂ ਮੇਰੇ ਤੋਂ ਫੋਨ ਨਹੀਂ ਹੁੰਦਾ।
ਮੇਰੀ ਗੱਲ ਸੁਣ, ਨਾ ਨਾ ਕਰੀ। ਇਹ ਮੈਂ ਉਹਨੂੰ ਮਨਾਇਆ, ਮੈਂ ਕਿਹਾ ਵੀ ਤੂੰ ਲੈ ਕੇ ਦੇਣਾ ਏ।
ਤੁਸੀਂ ਵੀ ਵੈਸੇ ਬੜੇ ਚਲਾਕ ਹੋ ਵਿਚਾਰੀ ਨੂੰ।
ਉਹ ਜੇ ਲੈ ਦੇਗੀ ਮਾੜਾ ਏ। ਤੂੰ ਐਂ ਕਰੀਏ ਕਹੀਂ ਮੇਰੇ ਅਕਾਊਂਟ 'ਚ ਪੈਸੇ ਪਾ ਦੋ, ਮੁੜ ਕੇ ਭਾਵੇਂ ਤੂੰ ਮੈਨੂੰ ਦੇ ਦੀ।
ਚੰਗਾ ਠੀਕ ਹੈ, ਤੇ ਤੁਸੀਂ ਸਿੱਧਾ ਆਪ ਹੀ ਪੈਸੇ ਲੈ ਲਿਓ।
ਆਪ ਬੜੀ ਉਹ ਬੜੀ ਚਲਾਕ ਹੈ, ਮੈਨੂੰ ਇਹਨੇ ਕਿੱਥੇ ਦੇਣੇ, ਇਹਨੇ ਆਖਣਾ ਵੀ ਤੂੰ ਦੇ ਜੇ ਤੇਰੇ ਕੋਲ ਹੈਗੇ ਨੇ ਤੇ ਚੱਲ ਇਸੇ ਬਹਾਨੇ ਲਵਾਂਗਾ ਤਾਂ ਸਹੀ ਇਹਦੇ ਕੋਲ।
ਹਾਂ ਠੀਕ ਠੀਕ ਆ,
ਤੇ ਜੇ ਮੰਨ ਗਈ ਤੇ ਫਿਰ ਕਿਹੜਾ ਲਵਾਂ ਫੋਨ?
ਜਿਹੜਾ ਤੁਹਾਡਾ ਦਿਲ ਕਰੂਗਾ ਲੈ ਲਿਓ।
ਚੱਲ ਠੀਕ ਆ।
ਉਹ ਬੈਠੇ ਉਹਨਾਂ ਨੂੰ ਕਹਿੰਦੀ ਆ ਫੋਟੋ ਖਿੱਚਣੀ ਕੋਈ ਖਿੱਚ ਲਓ।
ਨਵਦੀਪ, ਪਾਰਕ ਮੈਂ ਕਿਹਾ ਬਹੁਤ ਵਧੀਆ ਹੈ ਨਾ?
ਵਧੀਆ ਲੱਗਣ ਦੀ ਆ ਨਾ?
ਹੂੰ, ਐ ਫੁੱਲ ਖਿੜੇ ਖਿੜੇ ਨੇ ਤੇਰੇ ਵਾਂਗੂ।
ਠੀਕ ਆ, ਗੱਲਾਂ ਤਾਂ ਕੋਈ ਤੁਹਾਡੇ ਤੋਂ ਬਣਾਉਣੀਆਂ ਸਿੱਖੇ ਨਾ।
ਲੈ ਤਾਰੀਫ ਵੀ ਨਾ ਕਰੇ ਕੋਈ।
ਬਸ ਕਰੋ ਹੁਣ, ਤੁਹਾਡੀ ਗੱਲਾਂ ਨਹੀਂ ਮੁੱਕੀਆਂ?
ਆ ਜਾਓ ਦੀਦੀ, ਬਹਿ ਜਾਓ।
ਤੂੰ ਮਗਰੇ ਆ। ਉਹ ਕੋਈ ਨਹੀਂ ਬੈਠੀ ਰਹਿ।
ਨਹੀਂ ਕੋਈ ਨਹੀਂ, ਬਸ ਬੈਠੇ ਰਹੋ। ਮੈਂ ਕਹਿੰਦੀ ਆ ਕੋਈ ਸਨੈਪ ਸਨੂਪ ਖਿੱਚ ਲਈ ਇਹਦੇ ਤੇ।
ਕੋਈ ਗੱਲ ਨਹੀਂ।
ਮੈਂ ਤੈਨੂੰ ਕਿਹਾ ਸੀ ਵੀ ਠਹਿਰ ਕੇ, ਤੂੰ ਉਸੇ ਵੇਲੇ ਆ ਗਈ ਵੇਖ।
ਹਾਏ ਨਾ ਵੇਲਾ ਕਿੰਨਾ ਟਾਈਮ ਹੋ ਗਿਆ ਤੇ ਅਜੇ ਵੀ ਕਹਿੰਦਾ ਉਸੇ ਟਾਈਮ ਆ ਗਈ ਆ। ਕਦੋਂ ਦੇ ਤੁਸੀਂ ਗੱਲਾਂ ਕਰਨ ਡੇ, ਸਾਨੂੰ ਅੰਦਰ ਹੀ ਬਿਠਾ ਛੱਡਿਆ ਉਹ ਦਿੰਦਾ।
ਠੀਕ ਆ।
ਚਲੋ।
ਚਲੋ ਫਿਰ ਉਹਨਾਂ ਨੂੰ ਵੀ ਬੁਲਾ ਲੈਣਾ ਸੀ ਜੇ ਫੋਟੋਆਂ ਖਿੱਚਣੀਆਂ ਸੀ
ਸਗੋਂ
ਉਹ
ਦੀਦੀ, ਫਿਰ ਕਹਿਣਗੇ ਕਿ
ਇੱਥੇ
ਬਸ ਆ ਗਏ, ਆਉਣ ਡੇ ਸੀਗੇ, ਮੈਂ ਤੇ ਉਹਨਾਂ ਨੂੰ ਕਿਹਾ
ਆਪਸ 'ਚ ਖਿੱਚੀ ਜਾਂਦੇ ਨੇ।
ਇੱਥੇ ਨਾ ਸਗੋਂ ਖਿੱਚੇ ਵਧੀਆ ਲੱਗਣਗੀਆਂ ਕਿ ਨਹੀਂ?
ਸੀ। ਹਾਂ ਇੱਥੇ ਸੋਹਣੀਆਂ ਹੋਣੀਆਂ, ਇੱਥੇ ਖਿੱਚ ਲੈਂਦੇ ਆ। ਉਹ ਸੱਚ ਪਿੰਦਰ ਮੇਰਾ ਫੋਨ ਅੰਦਰ ਰਹਿ ਗਿਆ, ਤੂੰ ਆਪਣਾ ਦੇ ਹਾਂ, ਮੈਂ ਤੁਹਾਡੀ ਦੋਨਾਂ ਦੀ ਖਿੱਚ ਦਿੰਨੀ ਆ।
ਆ ਲੈ। ਹਾਂ।
ਚਲੋ ਖੜੋ, ਹੋਰ ਵੀ ਪੋਚ ਬਣਾ ਲਓ ਕੋਈ।
ਹੋਰ ਕਿਹੜਾ ਬਣਾਉਣਾ ਮੈਂ ਦੱਸ ਨਵਦੀਪ।
ਇੱਥੇ ਰੱਖ ਲਓ ਮੇਰੇ ਮੋਢੇ ਤੇ ਹੱਥ।
ਵਿਖਾਈ ਹਾਂ ਭਲਾ ਕਿੱਦਾਂ ਦੇ।
ਸੋਹਣੀਆਂ ਖਿੱਚੀਆਂ ਮੈਂ ਮੈਂ
ਠੀਕ ਹੈ ਹਨਾ ਕਿ ਨਹੀਂ?
ਇੱਧਰ ਨੂੰ ਧੁੱਪ ਨਹੀਂ ਪੈਂਦੀ।
ਠੀਕ ਆ। ਚੱਲ ਆ ਜਾ, ਤੇਰੀ ਖਿੱਚਦਾ।
ਸੋਹਣੀਆਂ ਆਈਆਂ ਨਾ। ਚਲੋ ਆਪਾਂ ਦੋਨੋਂ ਖਿੱਚਾਈਏ। ਚਲੋ।
ਸ਼ਰਨ, ਆ ਵੇਖ ਇਹਨਾਂ ਦਾ ਹਾਲ ਹੈ, ਵੇਖ ਸਾਡੀ ਕੁੜੀ ਦਾ ਹਾਲ। ਸਾਡਾ ਚੇਤਾ ਹੀ ਭੁੱਲ ਗਿਆ ਵਾ। ਅੱਜ ਨਹੀਂ ਕਿਹਾ ਵੀ ਚਾਚੀ ਨੂੰ ਆਵਾਜ਼ ਮਾਰ ਲਓ ਜਾਂ ਭਾਬੀ ਨੂੰ ਆਵਾਜ਼ ਮਾਰ ਲਓ, ਹੈ ਉਹਨਾਂ ਦੀ ਬਣ ਗਈ ਵੇਖ ਲਾ।
ਅੱਗੇ ਵੇਲੇ ਕਿਤੇ ਤਰਲੇ ਮਾਰਦੀ ਹੁੰਦੀ ਸੀ ਸਾਡੇ।
ਆਹੋ, ਵੇਖ ਤੇ ਸਹੀ ਦਾ ਹਾਲ। ਚੱਲ ਆਹ ਪੁੱਛੀਏ ਇਹਨੂੰ ਜਰਾ ਕੁ।
ਬਸ ਠੀਕ ਹੈ।
ਹਾਂ
ਹਾਂਜੀ
ਹਾਂ
ਸੋਹਣੀ ਆਈ ਹੈ।
ਮੈਂ ਹੈ ਜੇ ਕਿਤੇ ਵੇਲ ਹੋਵੇ ਤੇ ਸਾਨੂੰ ਵੀ ਚੇਤੇ ਕਰ ਲਓ, ਆਪਾਂ ਵੀ ਹੈਗੇ ਆ।
ਹਾਂ ਹਾਂ ਵਧੀਆ।
ਤੇ ਆਜੋ ਚਾਚੀ ਜੀ ਤੁਸੀਂ ਵੀ।
ਆ ਜਾਓ ਤੁਸੀਂ ਵੀ ਆ ਜਾਓ।
ਸੱਚੀ ਨਾ ਵਾ, ਤੂੰ ਤੇ ਸਾਡਾ ਅੱਜ ਹੀ ਚੇਤਾ ਭੁਲਾਤਾ, ਤੇ ਪੁੱਤ ਵਿਆਹ ਤੋਂ ਬਾਅਦ ਕੀ ਕਰੇਂਗੀ?
ਚੇਤਾ ਕਿਹੜੀ ਗੱਲੋਂ ਭੁਲਾਉਣਾ ਸੀ ਤੁਹਾਡਾ? ਤੁਹਾਨੂੰ ਕਿਹਾ ਤੇ ਸਹੀ ਚਾਚੀ ਜੀ ਆਜੋ ਫੋਟੋਆਂ ਖਿੱਚੀਏ, ਤੁਸੀਂ ਕਿਹਾ ਕੋਈ ਨਹੀਂ ਅਸੀਂ ਆਉਂਦੇ ਆ, ਤੇ ਉਹਨਾਂ ਚਿਰ ਆਪਾਂ ਫੋਟੋਆਂ ਖਿੱਚਣ ਲੱਗ ਪਏ।
ਲੈ ਆਪਾਂ ਤੇ ਕਿਹਾ ਸਾਨੂੰ ਹੁਣ ਵੀ ਆਵਾਜ਼ ਮਾਰਦੇ, ਹੁਣ ਵੀ ਆਵਾਜ਼ ਮਾਰਦੇ। ਅਸੀਂ ਤੇ ਡੀਕ ਕੇ ਨਾ ਤੇ ਦੋਵੇਂ ਜਣੀਆਂ ਆ ਗਈਆਂ ਹਾਰ ਕੇ। ਮੈਂ ਕਿਹਾ ਚੱਲ ਆਪਾਂ ਚੱਲੀਏ, ਉਹਨਾਂ ਨੇ ਮੈਂ ਆਵਾਜ਼ ਮਾਰਨੀ ਅੱਜ ਸਾਨੂੰ।
ਚਲੋ ਕੋਈ ਗੱਲ ਨਹੀਂ, ਗੁੱਸਾ ਕਿਹੜੀ ਗੱਲੋਂ ਕਰੀ ਜਾਂਦੇ, ਆਜੋ ਆਜੋ ਭਾਬੀ ਜੀ ਤੁਸੀਂ ਵੀ ਆਜੋ,
ਆ ਜਾਓ ਤੁਸੀਂ ਵੀ।
ਚਲੋ ਲਵਾਓ ਫਿਰ।
ਆਜੋ ਦੀਦੀ ਤੁਸੀਂ ਵੀ।
ਹਾਂ ਚਲੋ।
ਸ਼ਰਨ ਪੁੱਤ, ਮੈਂ ਨਾ ਤੇਰੇ ਚਾਚੇ ਵੱਲ ਵੇਖ ਕੇ ਆਵਾਂ। ਆਉਣਾ ਤੇ ਉਹਨਾਂ ਨੇ ਮੇਰੇ ਮਗਰੇ ਹੀਗਾ, ਪਤਾ ਨਹੀਂ ਕਿਉਂ ਨਹੀਂ ਆਏ। ਹੁਣ ਮੈਨੂੰ ਟੈਨਸ਼ਨ ਜੀ ਹੋਣ ਡਈ ਆ।
ਚਲ ਕੋਈ ਨੀ, ਤੁਸੀਂ ਝਾਤੀ ਮਾਰ ਆਓ।
ਚੱਲ ਮੈਂ ਆ ਗਈ ਹਾਂ, ਚੰਗਾ।
ਠੀਕ ਆ।
ਚੱਲ ਯਾਰ, ਕਰਦਾ ਕਰਦਾ ਲੇਟ ਹੀ ਹੋ ਗਿਆ ਵਾਂ। ਚੱਲ ਇੰਨਾ ਚੰਗਾ ਵਾ ਇਹ ਰਿਸ਼ਤਾ ਹੋ ਗਿਆ ਵਾ, ਹੈ ਸਾਰੇ ਪਾਸਿਓਂ ਰਹਿ ਰਹਿ ਗਈ ਆ। ਚਲੋ ਗਲਤੀ ਨਿਆਣਿਆਂ ਸਿਆਣਿਆਂ ਕੋ ਹੋ ਜਾਂਦੀ ਆ, ਪਰ ਗਲਤੀ ਕੋਈ ਨਹੀਂ ਕੀਤੀ, ਮੁੰਡੇ ਵਾਲੇ ਚੰਗੇ ਆ। ਇੰਨਾ ਵਾ ਵੀ ਕੁੜੀ ਉਦੋਂ ਆਈ ਸੀ ਨਾ ਭੈਣ ਉਹਦੀ ਮੁੰਡੇ ਦੀ, ਉਹ ਵੀ ਤੇ ਬੜੀ ਵਧੀਆ ਸੀ, ਗੱਲਾਂ ਬਾਤਾਂ ਤੇ ਬੜੀਆਂ ਵਧੀਆ ਸਾਰਾ ਕੁਛ। ਚਲੋ ਇੰਨਾ ਚੰਗਾ ਪੈਲੀ ਦੇ ਵੀ ਚਾਰ ਸਿਆੜ ਹੈਗੇ ਆ, ਭੈਣ ਵੀ ਬਾਹਰ ਰਹਿੰਦੀ ਆ, ਅਸਕਰ ਹੈਗਾ ਕੋਲ ਤੇ ਤਾਂ ਹੀ ਬਾਹਰ ਗਏ ਆ। ਚਲੋ ਇੰਨਾ ਵਾ ਇਹਦਾ ਸਾਰਾ ਕੰਮ ਵਧੀਆ ਮਹਾਰਾਜ ਨੇ ਕਰਤਾ ਵਾ, ਰੌਲੇ ਖੱਪੇ ਤੋਂ ਭੱਜ ਗਏ ਆ, ਨਹੀਂ ਤਾਂ ਦੁਨੀਆ ਨੇ ਵੀਹ ਵੀਹ ਗੱਲਾਂ ਕਰਨੀਆਂ ਹਨ। ਚੱਲ ਮਨਾ ਘਰ ਜਾ ਕੇ ਵੇਖਦੇ ਕੀ ਬਣਦਾ।
ਲੈ ਬਸ ਠੀਕ ਹੈ, ਬੜਾ ਸੋਹਣਾ ਕੰਮ ਕੀਤਾ ਅੱਜ ਤੁਸੀਂ।
ਉਹ ਯਾਰ ਤੈਨੂੰ ਮੈਂ ਦੱਸੀ ਤੇ ਗੱਲ ਹੈਗੀ ਸੀ, ਉਹ ਇੱਕ ਦੋ ਫੋਨ ਫਾਨ ਆ ਗਏ, ਉਧਰ ਬਿਜੀ ਹੋ ਗਿਆ ਤੇ ਬਾਕੀ ਹੁਣ ਚਲ ਆ ਹੀ ਗਿਆ ਵਾਂ।
ਆ ਗਏ ਆ, ਸਾਰੇ ਕੰਮ ਹੋ ਗਏ ਆ, ਹੁਣ ਤੇ ਬਸ ਜਾਣ ਵਾਲੇ ਆ ਪ੍ਰਾਹੁਣੇ। ਨਾ ਤੁਹਾਡਾ ਭਰਾ ਕੀ ਸੋਚਦਾ ਹੋਊ? ਅਗਲੇ ਨੇ ਕਹਿਣਾ ਜਾਣ ਕੇ ਨਹੀਂ ਆਇਆ ਪੈਸੇ ਦੇਣ ਦਾ ਮਾਰਾ।
ਉਹ ਚੱਲ ਕੋਈ ਗੱਲ ਨਹੀਂ, ਇੰਨਾ ਨਹੀਂ ਸੋਚੀਦਾ ਹੁੰਦਾ, ਉਹ ਆਪਣਾ ਵੀ ਕੰਮ ਧੰਦਾ ਵੇਖਣਾ ਪੈਂਦਾ ਕਿ
ਕਿਉਂ ਨਹੀਂ ਸੋਚੀਦਾ ਹੁੰਦਾ? ਨਾ ਵਾ ਹੁਣ ਸਾਡੀ ਧੀ ਆ, ਤੁਹਾਡਾ ਆਉਣ ਦਾ ਫਰਜ਼ ਨਹੀਂ ਬਣਦਾ? ਬਾਕੀ ਕੰਮ ਬੰਦ ਕਰ ਦਿੰਦੇ ਆ ਸਾਰੇ।
ਉਹ ਮੇਰੀ ਪਹਿਲੋਂ ਗੱਲ ਸੁਣ, ਬਾਕੀ ਸਾਰੇ ਜੀ ਘਰ ਤੇ ਹੈਗੇ ਸੀ ਤੇ ਕੋਈ ਗੱਲ ਨੀ ਗੀ।
ਕੋਈ ਗੱਲ ਨੀ ਗੀ ਤੁਹਾਡੇ ਵਾਸਤੇ, ਕੋਈ ਗੱਲ ਨਹੀਂ ਨਾ, ਪਰ ਉਹਨਾਂ ਦੇ ਮਾਂ ਪਿਓ ਨੂੰ ਪੁੱਛ ਕੇ ਵੇਖੋ, ਘੜੀ ਘੜੀ ਪੁੱਛਣ ਦੇ ਤੁਹਾਡੇ ਵੱਲੋਂ ਕਿ ਆਏ ਕਿਉਂ ਨਹੀਂ।
ਆਹੋ। ਉਹ ਚੱਲ ਉਹ ਚੱਲ ਕੋਈ ਗੱਲ ਨਹੀਂ, ਜੇ ਇੱਥੇ ਹੋਣੇ ਮੈਂ ਮਿਲ ਲੈਣਾ। ਆਹੋ।
ਤੇ ਮੈਂ ਤਾਂ ਹੁਣ ਵਿੱਚੋਂ ਦਾ ਖਸਕਾ ਕੇ ਆਈ ਆ ਵੀ ਮੈਂ ਉਹਨੂੰ ਸ਼ਰਨ ਨੂੰ ਕਿਹਾ ਵੀ ਮੈਂ ਵੇਖਾਂ ਸੀ ਤੇ ਵੀ ਕਿਉਂ ਨਹੀਂ ਆਏ, ਆਂਦੇ ਤੇਰੇ ਮਗਰੇ ਆ ਗਿਆ ਵਾਂ।
ਉਹ ਤੈਨੂੰ ਮੈਂ ਤੈਨੂੰ ਮੈਂ ਦੱਸੀ ਤੇ ਗੱਲ ਹੈਗੀ, ਇੱਕ ਅੱਧਾ ਬੰਦਾ ਆ ਗਿਆ ਤੇ ਬਾਕੀ ਫੋਨ ਫਾਨ ਇੱਕ ਦੋ ਆ ਗਏ।
ਹੱਦ ਹੀ ਹੋਈ ਆ ਤੁਹਾਡੇ ਵਾਲੀ।
ਆਹੋ, ਉਹ ਮੈਂ ਤੇ ਉਹਨਾਂ ਲੀੜਿਆਂ 'ਚ ਫੇਰ ਆ ਗਿਆ।
ਚਲ ਆ ਜਾਓ ਹੁਣ, ਪਿਆਰ ਦਿਓ ਆਣ ਕੇ ਉਹਨਾਂ ਨੂੰ।
ਚਲ ਆ ਜਾ।
ਹਾਂ, ਤੁਹਾਡੇ ਵੀ ਕੰਮ ਨੇ।
ਆਵਾਜ਼ਾਂ ਵੀ ਮਾਰਦੀ, ਆਏ ਹੀ ਨਹੀਂਗੇ।
ਕੀ ਗੱਲ ਵਾ?
ਮੈਂ ਕਿਹਾ ਉਹ ਕਹਿਣ ਡੇ ਲੈਣਾ ਕੁਛ ਨਹੀਂ ਹੈ। ਦੱਸ ਹੁਣ ਮੈਂ ਕੀ ਕਰਾਂ, ਪਹਿਲੀ ਵਾਰੀ ਅਗਲੇ ਆਏ ਨੇ।
ਮੇਰੀ ਗੱਲ ਸੁਣ, ਕਾਰਡਾਂ 'ਚ ਪਾ ਕੇ ਨਾ ਪੈਸੇ ਤੇ ਚੁੱਪ ਕਰਕੇ ਜੀਵਨ ਨੂੰ ਫੜਾ ਦੇ, ਉਹਨੇ ਆਪੇ ਉਹਨਾਂ ਨੂੰ ਦੇ ਦੇਣੇ ਆ।
ਹਾਂ। ਹਾਂ। ਚੱਲ ਚੰਗਾ ਕੀਤਾ ਮੈਂ ਤੁਹਾਡੇ ਨਾਲ ਸਲਾਹ ਕਰ ਲਈ, ਮੈਂ ਤੇ ਇਹੋ ਸੋਚਣ ਡਈ ਸੀ ਵੀ ਕਰਾਂ ਤਾਂ ਕਰਾਂ ਕੀ ਹੁਣ ਮੈਂ।
ਤੂੰ ਆਪ ਸਿੱਧੇ ਨਾ ਨਾ ਉਹਨਾਂ ਨੂੰ ਫੜਾਈ, ਤੂੰ ਹੌਲੀ ਜਿਹੀ ਪਰਦੇ ਨਾਲ ਜੀਵਨ ਨੂੰ ਫੜਾ ਦੇ ਦੂਜੇ ਅੰਦਰ ਜਾ ਕੇ, ਤੇ ਉਹਨੂੰ ਆਖੀ ਵੀ ਮੈਂ ਤੇ ਮੈਂ ਪੈਸੇ ਪਾ ਦਿੱਤੇ ਆ, ਤੇ ਉਹ ਆਪੇ ਦੇ ਦੂਗੀ।
ਹਾਂ। ਹਾਂ। ਚੱਲ ਫਿਰ ਇਦਾਂ ਕਰ ਲੈਂਦੀ ਹਾਂ।
ਜੇ ਨਾ ਮੁੜ ਕੇ ਲੈਣਗੇ ਤੇ ਫਿਰ ਸਾਨੂੰ ਤਾਂ ਨਾ ਕਹੋਗੇ ਵੀ ਤੁਸੀਂ ਦਿੱਤੇ ਨਹੀਂਗੇ।
ਨਹੀਂ ਨਹੀਂ, ਚੱਲ ਫਿਰ ਵੀ ਸਾਡਾ ਫਰਜ਼ ਵੀ ਬਣਦਾ ਵਾ ਨਾ।
ਠੀਕ ਆ ਨਾ?
ਹਾਂ।
ਚੱਲ ਪਹਿਲੀ ਵਾਰੀ ਆਏ, ਬੰਦਾ ਚੰਗਾ ਨਹੀਂ ਲੱਗਦਾ।
ਨਹੀਂ ਚੱਲ ਕੋਈ ਨਹੀਂ, ਇਦਾਂ ਕਰ ਲੈਂਦੀ ਫਿਰ।
ਠੀਕ ਆ?
ਠੀਕ ਹੈ, ਠੀਕ।
ਆ ਤੇ ਜੀਵਨ ਨੂੰ ਕਹਦੇ ਵੀ ਉਹ ਨਾ ਨਾ ਕਰੀ ਜਾਂਦੇ ਤੇ ਆ ਲੈ ਹੁਣ ਤੂੰ ਫੜਾ।
ਉਹਨੂੰ ਆਖਾਂਗੀ ਤੂੰ ਚੁੱਪ ਕਰਕੇ ਫੜਾ ਦੇ, ਵਿਚਲੀ ਗੱਲ ਦੱਸੀ ਨਾ ਵੀ ਆਹ ਕੀ ਤੇ ਉਹ ਕੀ, ਕਿੰਨੇ ਹਨਾ, ਇਹੋ ਤਾਂ ਪੜਦਾ ਹੁੰਦਾ ਕਾਰਡ ਦਾ ਵੀ।
ਹੋਰ ਕਿੰਨੇ ਪਾਏ ਤੇ ਕਿੰਨੇ ਨਹੀਂ ਪਾਏ, ਬੜਾ ਇਦਾਂ ਹੀ ਕਰ ਲਾ।
ਚਲੋ ਫਿਰ ਜਾਂਦੀ ਹਾਂ।
ਆ ਮੇਰੀ ਗੱਲ ਸੁਣ, ਨਾਲੇ ਰੋਟੀ ਪਾਣੀ ਦੀ ਤਿਆਰੀ ਆ?
ਹਾਂ, ਸਾਰੀ ਤਿਆਰੀ ਕੀਤੀ।
ਰੋਟੀ ਖਵਾ ਕੇ ਘੱਲਿਓ, ਭੁੱਖੇ ਨਾ ਘੱਲ ਦਿਓ ਕਿਤੇ,
ਨਹੀਂ ਨਹੀਂ, ਦੱਸ ਭਲਾ, ਰੋਟੀ ਤਾਂ ਸਵੇਰ ਦੇ ਡਏ ਨਿਆਣੇ ਬਣਾਉਣ।
ਬੰਦਾ ਚੰਗਾ ਨਹੀਂ ਲੱਗਦਾ।
ਹੋਰ ਸ਼ਰਨ ਵੀ ਸਵੇਰ ਦੀ ਨਾਲ ਜੀਵਨ ਡਈ ਸੀ ਤੇ ਮੈਂ ਤਾਂ ਉਤਲੇ ਪੁਤਲੇ ਸਭ ਕਰ ਕਰਕੇ ਥੱਕ ਗਈ ਹਾਂ।
ਚੱਲ ਚੱਲ ਵਧੀਆ, ਆ ਜਾ ਫਿਰ।
ਕੰਮ ਵੇਖਾਂ ਘਰ ਜਾ ਕੇ ਕੋਈ ਮੈਂ ਆਪਣਾ।
ਚਾਚੀ ਜੀ, ਰੁਕ ਜਾਓ, ਡੱਬਾ ਤੇ ਲੈ ਜਾਓ ਆਪਣਾ, ਤੁਸੀਂ ਚੇਤਾ ਹੀ ਭੁਲਾ ਲਿਆ ਵਾ।
ਹਾਂ ਪੁੱਤ। ਲੈ ਮੇਰੀ ਧੀ ਨੂੰ ਚੇਤਾ ਹੀ ਆ ਨਾ, ਕੋਈ ਗੱਲ ਨਹੀਂ, ਡੱਬਾ ਕਿਹੜਾ ਕਿਤੇ ਭੱਜਿਆ ਚੱਲਿਆ ਸੀ, ਆਪੇ ਆ ਜਾਣਾ ਸੀ।
ਤੇ ਹੋਰ ਮੈਂ ਤੇ ਚੇਤਾ ਰੱਖਣਾ ਵਾ, ਅੱਗੇ ਤੁਸੀਂ ਮੈਨੂੰ ਮਿਹਣੇ ਦੇ ਹੋ ਮਾਰਨ ਤੇ ਆਪਣੀ ਚਾਚੀ ਨੂੰ ਤੂੰ ਭੁਲਾ ਲਿਆ ਵਾ, ਭਲਾ ਏਦਾਂ ਦੀ ਗੱਲ ਹੋ ਸਕਦੀ ਹੈ?
ਲੈ ਨਹੀਂ, ਮੈਂ ਮਖੌਲ ਕਰਨ ਦੀ ਸ਼ਦੈਣੇ, ਸੱਚੀ ਮੁੱਚੀ ਥੋੜਾ ਕਹਿਣ ਡਈ ਸੀਗੀ ਹੈਂ। ਤੇ ਨਾਲੇ ਅੱਜ ਤਾਂ ਤੇਰਾ ਸ਼ਗਨਾਂ ਦਾ ਦਿਨ ਸੀਗਾ ਤੇ ਤੂੰ ਨਹੀਂ ਫੋਟੋਆਂ ਲਾਉਣੀਆਂ ਤੇ ਕਿੰਨੇ ਲਵਾਉਣੀਆਂ ਸੀ ਫਿਰ? ਨਾਲੇ ਤੇਰੀ ਨਨਾਣ ਆਈ ਸੀ।
ਮੈਂ ਤਾਂ ਸੋਚਿਆ ਸ਼ਾਇਦ ਮੈਂ ਸੋਚਿਆ ਸ਼ਾਇਦ ਤੁਸੀਂ ਕਿਤੇ ਸੱਚੀ ਗੁੱਸਾ ਕਰ ਗਏ ਹੋ।
ਨਹੀਂ ਨਹੀਂ ਸ਼ਦੈਣੇ, ਤੂੰ ਤਾਂ ਮੇਰੀ ਧੀ ਆ ਤੇ ਮਾਵਾਂ ਧੀਆਂ ਨਾਲ ਕਿਤੇ ਨਾਰਾਜ਼ ਹੁੰਦੀਆਂ ਵਾ? ਕਦੀ ਵੀ ਨਹੀਂ। ਮੇਰੀ ਗੱਲ ਸੁਣ, ਹੁਣ ਦੱਸ ਖੁਸ਼ ਵਾਂ ਨਾ?
ਜੇ ਦੱਸ ਚਾਚੀ ਜੀ, ਹਲੇ ਵੀ ਨਹੀਂ ਖੁਸ਼ ਹੋਣਾ ਤੇ ਫਿਰ ਹੋਣਾ ਕਦੋਂ ਆ?
ਚੱਲ ਤੇਰੇ ਵੀ ਮਨ ਦੀ ਸੁਣੀ ਗਈ ਹੈ। ਤੇ ਉਦਾਂ ਇੱਕ ਗੱਲ ਆ ਵੀ ਰੱਬ ਦੀ ਕਿਰਪਾ ਦੇ ਨਾਲ ਨਾ ਮੁੰਡਾ ਵੀ ਬਹੁਤ ਚੰਗਾ ਵਾ ਤੇ ਘਰ ਵੀ ਤੈਨੂੰ ਪੁੱਤ ਵਧੀਆ ਮਿਲ ਗਿਆ, ਸਾਰੀ ਉਮਰ ਰਾਜ ਕਰੂਗੀ ਮੇਰੀ ਧੀ ਉੱਥੇ।
ਹਾਂਜੀ, ਇਹ ਗੱਲ ਤੇ ਹੈ।
ਠੀਕ ਆ?
ਚਾਚੀ ਜੀ, ਸਭ ਕੁਛ ਨਾ ਤੁਹਾਡੇ ਕਰਕੇ ਹੀ ਹੋਇਆ ਵਾ, ਮੈਨੂੰ ਤੇ ਨਹੀਂ ਨਾ ਕੁਝ ਨਹੀਂ ਸਮਝ ਲੱਗਦਾ ਵੀ ਮੈਂ ਹੁਣ ਕੀ ਕਰਾਂ।
ਲੈ ਪੁੱਤ, ਮੇਰੇ ਕਰਕੇ ਕੁਛ ਨਹੀਂ ਹੋਇਆ, ਉਹ ਮਾਲਕ ਸਾਰੇ ਕੰਮ ਕਰਾਉਂਦਾ ਵਾ, ਠੀਕ ਆ ਨਾ? ਮੈਂ ਤੇ ਇੱਕ ਜਰੀਆ ਬਣੀ ਆ ਬਸ ਤੁਹਾਡੇ ਰਿਸ਼ਤੇ ਵਿੱਚ, ਤੇ ਸੰਜੋਗ ਤੁਹਾਡੇ ਤੇ ਧੁਰੋਂ ਲਿਖੇ ਆਏ ਆ, ਤੇ ਜਦੋਂ ਸੰਜੋਗ ਧੁਰੋਂ ਲਿਖੇ ਹੁੰਦੇ ਆ ਨਾ, ਆਨੇ ਬਹਾਨੇ ਬਣਦੇ ਹੁੰਦੇ ਆ। ਠੀਕ ਆ? ਤੂੰ ਇਹ ਨਾ ਮਨ 'ਚ ਸੋਚਿਆ ਕਰ ਵੀ ਮੇਰੀ ਚਾਚੀ ਨੇ ਆਹ ਕੰਮ ਕਰਾਇਆ ਤੇ ਚਾਚੀ ਨੇ ਉਹ ਕੰਮ ਕਰਾਇਆ। ਪੁੱਤ ਮੈਂ ਕੌਣ ਨਹੀਂ ਕਰਾਉਣ ਵਾਲੀ, ਉਹ ਪਰਮਾਤਮਾ ਨੇ ਕੀਤਾ।
ਮੇਰੇ ਵਾਸਤੇ ਮੇਰੇ ਵਾਸਤੇ ਤੁਸੀਂ ਕਰਵਾਇਆ ਨਾ ਸਾਰਾ ਕੰਮ, ਕਿੰਨੀਆਂ ਤੁਸੀਂ ਗੱਲਾਂ ਵੀ ਸੁਣੀਆਂ ਮੇਰੇ ਕਰਕੇ।
ਚੱਲ ਚੱਲ ਫਿਰ ਕੀ ਆ ਪੁੱਤ, ਗੱਲਾਂ ਸੁਣ ਲਿਆ ਤੇ ਮੇਰੇ ਕਿਹੜੀ ਫੀਤੀਆਂ ਲੱਥ ਗਈਆਂ ਵਾ।
ਤੇ ਤੁਸੀਂ ਮੈਨੂੰ ਦੱਸੋ, ਤੁਹਾਨੂੰ ਹੋਰ ਕਿਸੇ ਚੀਜ਼ ਦੀ ਲੋੜ ਆ, ਮੈਂ ਲਿਆ ਦਾਂ?
ਨਹੀਂ ਨਹੀਂ ਪੁੱਤ, ਕੁਛ ਨਹੀਂ ਚਾਹੀਦਾ ਮੈਨੂੰ। ਤੇਰਾ ਚਾਚਾ ਹੁਣ ਚੱਲ ਗਿਆ ਹੀ ਫਟਾਫਟ ਤੇ ਮੈਂ ਕਿਹਾ ਹੁਣ ਜਾ ਕੇ ਵੇਖਾਂ, ਅੱਗੇ ਲੇਟ ਆਏ ਆ।
ਹੁਣ ਇਹ ਹੁਣ ਪਤਾ ਇੱਕ ਗੱਲ ਇਹ ਵਾ ਕਿ ਹੁਣ ਘਰੇ ਨਾ ਫੁਲਕਾ ਬਣਾਉਂਦੇ ਫਿਰਿਓ, ਸਭ ਕੁਛ ਇੱਥੇ ਬਣਿਆ ਵਾ।
ਚੱਲ ਕੋਈ ਨਹੀਂ ਹੁਣ ਤੇ ਚੱਲ ਮੈਂ ਆ ਜਾਊਂਗੀ, ਇੱਕ ਵਾਰੀ ਮੈਨੂੰ ਝਾਤੀ ਤੇ ਮਾਰ ਆਉਂਦੇ।
ਆ ਜਾਇਓ ਸ਼ਾਮ ਨੂੰ ਫੇਰ। ਚਾਚਾ ਜੀ ਨੂੰ ਵੀ ਚਾਚਾ ਜੀ ਨੂੰ ਵੀ ਲੈ ਆਇਓ, ਇੱਥੇ ਬੈਠ ਕੇ ਰੋਟੀ ਪਾਣੀ ਖਾਵਾਂਗੇ ਇਕੱਠੇ ਸਾਰੇ ਜਣੇ।
ਕੋਈ ਨਹੀਂ, ਇਕੱਠੇ ਬਹਿ ਕੇ ਰੋਟੀ ਖਾਵਾਂਗੇ, ਨਾਲੇ ਗੱਪਾਂ ਛੱਪਾਂ ਮਾਰਾਂਗੇ।
ਹਾਂਜੀ,
ਹੈਂ ਠੀਕ ਆ? ਤੇ ਫੋਨ ਕਰਕੇ ਪੁੱਛ ਲੈ ਪਹੁੰਚ ਗਏ ਆ।
ਕੋਈ ਗੱਲ ਨਹੀਂ, ਮੈਂ ਪੁੱਛ ਲੈਂਦੀ ਹਾਂ। ਹਲੇ ਮੈਂ ਪੁੱਛਿਆ ਨਹੀਂ ਉੱਦਾਂ ਵੈਸੇ।
ਆਹ ਪੁੱਛ ਲਈ ਫਿਰ। ਚੱਲ ਪੁੱਛ ਲਵੀ ਫੋਨ ਕਰਕੇ, ਉਹ ਤੇ ਮੈਨੂੰ ਪਤਾ ਤੂੰ ਕਰ ਹੀ ਲੈਣਾ ਵਾ।
ਹਾਂਜੀ, ਕੋਈ ਨਹੀਂ, ਮੈਂ ਪੁੱਛ ਕੋਈ ਨਹੀਂ, ਮੈਂ ਕਰ ਦਿੰਦੀ ਹਾਂ।
ਚੱਲ ਖੁਸ਼ ਰਹਿ ਮੇਰੀ ਧੀ। ਹੈਂ ਚੰਗਾ ਪੁੱਤ ਫਿਰ।
ਹਾਂਜੀ, ਠੀਕ।
ਵੇਖਾਂ ਕਿੱਡੀ ਖੁਸ਼ ਵਾ। ਚੱਲ ਪਰਮਾਤਮਾ ਸੱਚੇ ਪਾਤਸ਼ਾਹ ਖੁਸ਼ ਹੀ ਰੱਖੇ ਇਹਨੂੰ। ਚੱਲ ਬੜਾ ਤਕੜਾ ਭਾਰ ਹੀ ਇਹ ਵੀ ਸਿਰ ਤੇ। ਚੱਲ ਇਹ ਵੀ ਭਾਰਾ ਲੱਥਾ ਹੁਣ, ਹੁਣ ਜਿੱਦਾਂ ਮਰਜ਼ੀ ਕਰਦੇ ਫਿਰਨ। ਵੇਖਾਂ ਭਲਾ ਕੀ ਦਿੱਤਾ ਵਾ। ਲੈ ਮੋਤੀ ਚੂਰ ਲੱਡੂ। ਕੁੜੀ ਵਿਚਾਰੀ ਨੂੰ ਮਾਂ ਨੇ ਡੱਬਾ ਫੜਾਤਾ ਹੋਣਾ ਵਾ, ਤੇ ਮਾਂ ਵੀ ਏਡੀ ਭੁੱਖੀ ਆ ਨਾ ਕਿਤੇ ਸਿਰੇ ਦੀ ਵੀ ਗੱਲ ਹੀ ਨਹੀਂ ਕਰਨ ਵਾਲੀ। ਵੇਖ ਲਾ ਮੈਂ ਕਿੱਦਾਂ ਜ਼ੋਰ ਲਾਇਆ ਵਾ ਤੇ ਪਰ ਫਿਰ ਵੀ ਡੱਬਾ ਦੇਣ ਲੱਗੀ ਨੇ ਫਿਰ ਕੰਜੂਸੀ ਕਰ ਲਈ ਆ। ਵੀ ਦੱਸ ਨਕੰਮੀਏ, ਤੂੰ ਬਰਫੀ ਦਾ ਡੱਬਾ ਹੀ ਦੇ ਦੇ ਮੈਨੂੰ, ਉੱਤੇ ਬਰਫੀ ਲਿਖਿਆ ਵਾ। ਮੋਤੀ ਚੂਰ ਦੇ ਲੱਡੂ ਪਾਤੇ ਆ। ਇਹ ਕੰਜੂਸ ਵਾ ਕਿਤੇ, ਆਪਣੀਆਂ ਹਰਕਤਾਂ ਤੋਂ ਬਾਅਦ ਹੀ ਨਹੀਂ ਆਉਣਾ ਇਹਨੇ, ਸਾੜ ਕੇ ਰੱਖਤਾ ਮੈਨੂੰ। ਦੱਸ ਨਹੀਂ ਆ ਜਾ ਕੇ ਨਾ।
ਲੈ ਤੁਸੀਂ ਲੰਮੇ ਵੀ ਪੈ ਗਏ ਜਾਣ ਕੇ?
ਆ ਗਏ ਜੀ।
ਹੋਰ ਤੁਸੀਂ ਤੇ ਝੱਟ ਆ ਗਏ ਉਥੋਂ।
ਉਹ ਮੇਰੀ ਨਾ ਥੋੜੀ ਸਿਹਤ ਜੀ ਵੀ ਠੀਕ ਨਹੀਂ ਤੇ ਚੱਲ ਨਾਲੇ ਪ੍ਰਾਹੁਣੇ ਚੱਲ ਗਏ, ਕੀ ਕਰਨਾ ਫਿਰ ਉੱਥੇ ਬਹਿ ਕੇ।
ਅੱਛਾ
ਹੈਂ
ਚੱਲ ਕੋਈ ਨਹੀਂ, ਤੇ ਸਿਹਤ ਠੀਕ ਨਹੀਂ ਤੇ ਡਾਕਟਰ ਕੋਲ ਜਾਣਾ ਸੀਗਾ।
ਉਹ ਨਹੀਂ ਖਾਧੀ ਮੈਂ ਗੋਲੀ ਇੱਕ।
ਆਹੋ ਫਿਰ ਵੀ ਚੈੱਕਅਪ ਕਰਾ ਲਓ, ਠੰਡ ਅੰਤਰੀ ਆਉਂਦੀ ਆ ਨਾ, ਆਉਂਦੀ ਠੰਡ ਵੀ ਮਾੜੀ ਹੁੰਦੀ ਤੇ ਜਾਂਦੀ ਮਾੜੀ ਹੁੰਦੀ ਆ।
ਉਹ ਚੱਲ ਕੋਈ ਗੱਲ ਨਹੀਂ, ਕੰਮ ਵਧੀਆ ਵਧੀਆ ਹੋ ਗਿਆ ਨਾ ਸਾਰਾ ਉਤਰਾ।
ਆਹ ਕੰਮ ਤੇ ਸਾਰੇ ਬੜੇ ਵਧੀਆ ਹੋ ਗਏ, ਸਾਰੇ ਬੜੇ ਖੁਸ਼, ਪਰ ਆਪਣੀ ਭਰਜਾਈ ਦੀ ਕਰਤੂਤ ਵੇਖੀ ਜੇ?
ਕੀ ਗੱਲ ਹੋਈ ਆ?
ਆ ਮੋਤੀਚੂਰ ਦਾ ਲੱਡੂ ਮਾਰਿਆ ਮੇਰੇ ਪੱਲੇ।
ਚੱਲ ਪਰੇ ਹੁਣ ਨਾ ਖਾਣ ਤੋਂ ਨਹੀਂ ਇਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ।
ਉਹ ਬਾਬਾ ਖਾਣ ਤੋਂ ਨਹੀਂ ਮੈਂ ਕਰਦੀ, ਅਸੀਂ ਕਿਹੜਾ ਵੀ ਉਹ ਗੱਲ ਆ ਵੀ ਇਹੋ ਹੀ ਖਾਣੇ ਆ।
ਉਹ ਚੱਲ ਕੋਈ ਗੱਲ ਨਹੀਂ, ਮੋਤੀ ਚੂਰ ਮਾੜਾ ਹੁੰਦਾ, ਕੋਈ ਗੱਲ ਨਹੀਂ, ਚੱਲਣ ਦੇ।
ਪਤਾ ਕੀ ਗੱਲ, ਮਾੜਾ ਤਾਂ ਨਹੀਂ ਹੁੰਦਾ ਹੈ, ਪਰ ਕੀ ਗੱਲ ਆ ਜਦੋਂ ਸਾਰੇ ਕੰਮ ਏਡੇ ਵਧੀਆ ਹੋਏ ਆ ਤੇ ਬਰਫੀ ਦਾ ਡੱਬਾ ਦੇਣ ਲੱਗੇ ਨੂੰ ਪੀੜ ਹੁੰਦੀ ਸੀਗੀ? ਮੈਨੂੰ ਵੀ ਰੀਝ ਸੀ ਢਿੱਡ ਵਿੱਚ, ਨਾ ਦਿੰਦੀ ਇਹਦੇ ਨਾਲ, ਮੈਂ ਕਿਹੜਾ ਮੰਗਿਆ ਇਹਦੇ ਕੋ।
ਉਹ ਗੱਲ ਤੇ ਤੇਰੀ ਠੀਕ ਵਾ, ਹੁਣ ਨਾ ਆ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਨਾ ਐਵੇਂ ਆਪਣਾ ਮਨ ਹੌਲਾ ਨਾ ਕਰੀ, ਕੁੱਖ ਨਹੀਂ ਹੁੰਦਾ।
ਉਹ ਬਾਬਾ ਮੈਂ ਮਨ ਹੌਲਾ ਨਹੀਂ ਕਰਦੀ, ਇਹ ਤੇ ਕੁੜੀ ਨੇ ਮੈਨੂੰ ਮਗਰੋਂ ਆਵਾਜ਼ ਮਾਰੀ ਆ।
ਉਹ ਚੱਲ ਨਹੀਂ ਚੇਤਾ ਰਹਿੰਦਾ ਕਿਤੇ ਆਪਦੇ ਹਫੜਾ ਦਫੜੀ ਦੇ ਵਿੱਚ।
ਓਹੋ ਤੁਸੀਂ ਆਪਣੀ ਭਰਜਾਈ ਨੂੰ ਜਾਣਦੇ ਨਹੀਂ, ਉਹਨੇ ਚੈੱਕ ਕਰਕੇ ਸਪੈਸ਼ਲ ਮੋਤੀਚੂਰ ਦਾ ਡੱਬਾ ਮੇਰੇ ਵਾਸਤੇ ਮੰਗਾਇਆ ਨਾ ਤੇ ਲੱਡੂ ਹੀ ਦੇਣੇ ਇਹਨੂੰ।
ਉਹ ਚੱਲ ਕੋਈ ਗੱਲ ਨਹੀਂ, ਉਹ ਤੂੰ ਵੀ ਕੱਲ ਨੂੰ ਤੂੰ ਵੀ ਕੱਲ ਨੂੰ ਕੋਠੀ ਦਾ ਮਹੂਰਤ ਕਰਨਾ ਵਾ ਨਾ, ਤੇ ਤੂੰ ਵੀ ਇਸ ਤਰ੍ਹਾਂ ਹੀ ਮੋਤੀ ਚੂਰ ਹੀ ਦੇ ਦੀ।
ਭਾਵੇਂ ਉਤੋਂ ਤੋਂ ਬੜੀ ਖੁਸ਼ ਵਾ ਨਾ, ਪਰ ਵਿੱਚੋਂ ਉਦਾਂ ਦੀ ਆ। ਨਹੀਂ ਬਾਬਾ ਮੈਂ ਤੇ ਬਰਫੀ ਦਾ ਦਊਂਗੀ ਡੱਬਾ, ਏਦਾਂ ਦੀ ਨਹੀਂ ਹੈਗੀ ਮੈਂ, ਇਹ ਆਪਣਾ ਆਪਣੇ ਸੁਭਾਅ ਹੁੰਦੇ ਆ।
ਉਸ ਤਰ੍ਹਾਂ ਇਹ ਵੀ ਕੰਮ ਵਧੀਆ ਨਿਭ ਗਿਆ ਨਾ ਸਾਰਾ, ਪਤਾ ਤਾਂ ਨਹੀਂ ਲੱਗਾ ਕਿਸੇ ਗੱਲਬਾਤ ਦਾ, ਕੀ ਗੱਲਬਾਤ ਸੀ।
ਮੈਂ ਕਹਿੰਨੀ ਆ ਉਹ ਤੁਸੀਂ ਪੁੱਛੋ ਹੀ ਕੁਛ ਨਾ, ਉੱਥੇ ਤੇ ਕਿਤੇ ਇੰਨੇ ਖੁਸ਼ ਤੁਹਾਡਾ ਭਰਾ ਤੇ ਕਿਤੇ ਮੈਂ ਕਹਿੰਨੀ ਕਿਤੇ ਗੱਲ ਹੀ ਨਹੀਂ ਕਰਨ ਵਾਲੀ, ਉੱਡਿਆ ਫਿਰਨ ਡਿਆ ਖੁਸ਼ੀ ਦੇ ਵਿੱਚ ਅੱਜ।
ਹਾਂ ਹੈਂ ਅੱਛਾ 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 ਅੱਛਾ
ਹੈਂ ਅੱਜ ਤੇ ਆਉਂ ਜਿੱਦਾਂ ਉਹਨੂੰ ਕੋਈ ਪਤਾ ਹੀ ਨਹੀਂ ਲੱਗਣ ਡਿਆ, ਇੰਨਾ ਖੁਸ਼।
ਹਾਂ ਹਾਂ ਇਹ ਠੀਕ ਹੈ।
ਤੇ ਮੁੰਡੇ ਵੱਲ ਵੇਖ ਕੇ ਜਦੋਂ ਮੁੰਡਾ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ, ਪੈਲੀ ਬੰਨਾ ਖੁੱਲਾ, ਤੇ ਭੈਣ ਭੈਣ ਤੇ ਉਹ ਇੰਨੀ ਚੰਗੀ ਕਿਤੇ ਗੱਲ ਨਹੀਂ ਕਰਨ ਵਾਲੀ, ਤੇ ਹੋਰ ਕੀ ਚਾਹੀਦਾ ਵਾ ਜਦੋਂ ਪਤਾ ਵੀ ਸਾਡੀ ਧੀ ਦਾ ਹੀ ਆ ਸਾਰਾ ਕੁਛ ਉੱਥੇ, ਤੇ ਰਾਜ ਕਰਨਾ ਜਾ ਕੇ ਸਾਡੀ ਧੀ ਨੇ, ਤੇ ਖੁਸ਼ ਕਿੱਦਾਂ ਨਹੀਂ ਹੋਣਾ ਮਾਂ ਪਿਓ ਨੇ।
ਆਹੋ ਓਏ ਆਹੋ ਇਹ ਤੇ ਗੱਲ ਹੈਗੀ ਆ। ਹੂੰ ਨਾਲੇ ਗੱਲ ਇੱਕ ਹੋਰ ਵਾ, ਪੈਲੀਆਂ ਵੀ ਚਾਰ ਹੈਗੀਆਂ ਵਾ।
ਉਹ ਤੇ ਗੱਲ ਵਾ, ਬਣਿਆ ਬਣਾਇਆ ਸਭ ਕੁਝ ਮਿਲ ਗਿਆ, ਠੀਕ ਆ,
ਆਹੋ ਨਾਲੇ ਨਾ ਜੀਵਨ ਅੱਜ ਕੱਲ੍ਹ ਸਭ ਕੁਝ ਲੱਭਣ ਜਾਈਏ ਤਾਂ ਨਹੀਂਗਾ ਲੱਭਦਾ, ਕਿਤੇ ਨਾ ਕਿਤੇ ਮਾੜਾ ਮੋਟਾ ਕੋਈ ਨਾ ਕੋਈ ਉੱਨੀ ਇੱਕੀ ਦਾ ਫਰਕ ਰਹਿ ਹੀ ਜਾਂਦਾ, ਹੁੰਦਾ ਹੀ ਹੁੰਦਾ।
ਕਿੱਥੋਂ ਲੱਭਦਾ ਵਾ, ਕੋਈ ਨਾ ਕੋਈ ਨੁਕਸ ਹੁੰਦਾ ਹੀ ਹੁੰਦਾ, ਪਰ ਇੱਥੋਂ ਤੇ ਸਭ ਕੁਝ ਪੂਰਾ ਵਾ।
ਵਾ। ਹੂੰ ਹੂੰ
ਉਸੇ ਮੂੰਹ ਨਾਲ ਮੈਨੂੰ ਘਰ ਗਈ ਨਾ ਸਿਫਤਾਂ ਕਰਦੇ ਨਹੀਂ ਰੱਜਣ ਡੇ।
ਤੂੰ ਬਾਕੀ ਸਾਰੀਆਂ ਗੱਲਾਂ ਛੱਡ ਤੇ ਆਪਣੀ ਨਵ ਦਾ ਦੱਸ ਵੀ ਉਹ ਠ- ਖੁਸ਼ੀ ਪੂਰੀ।
ਨਵ ਦੀ ਖੁਸ਼ੀ ਦਾ ਤਾਂ ਟਿਕਾਣਾ ਹੀ ਕੋਈ ਨਹੀਂ ਅੱਜ, ਇੰਨੀ ਖੁਸ਼ ਕੁੜੀ, ਆਂਦੀ ਵੀ ਚਾਚੀ ਜੀ ਤੁਹਾਡੇ ਕਰਕੇ ਸਭ ਕੁਝ ਹੋਇਆ
ਹੈਂ ਕਹਿੰਦੀ ਥੋੜੀ ਉਹ ਚਾਚੀ ਤੇਰਾ ਦੇਣੀ ਮੈਂ ਦੇ ਸਕਦੀ ਹੈ ਨਾ।
ਕਹਿ ਡਈ ਸੀ। ਤੇ ਮੈਂ ਕਿਹਾ, ਮੈਂ ਕਿਹਾ ਪੁੱਤ ਮੇਰੇ ਦੇਣ ਦੀ ਗੱਲ ਨੀ ਗੀ, ਇਹ ਪਰਮਾਤਮਾ ਮੈਂ ਕਿਹਾ ਬਣਾਉਂਦਾ ਵਾ, ਉਹਨੇ ਮੈਂ ਕਿਹਾ ਜਰੀਆ ਬਣਾਉਣੇ ਹੁੰਦੇ ਆ, ਤੇ ਤੇਰੇ ਵਾਸਤੇ ਉਹਨੇ ਮੈਂ ਕਿਹਾ ਮੈਨੂੰ ਜਰੀਆ ਚੁਣ ਲਿਆ, ਤੇ ਕਰਨ ਵਾਲਾ ਤੇ ਮੈਂ ਕਿਹਾ ਉਹ ਆਪੇ ਹੀ ਆ ਸਾਰਾ ਕੁਛ, ਅਸੀਂ ਕੌਣ ਆ।
ਠੀਕ ਹੈ ਠੀਕ ਹੈ। ਹੂੰ ਹੂੰ ਆ ਇਹ ਤੇ ਗੱਲ ਹੈਗੀ ਆ। ਆਹ ਇਹ ਤੇ ਗੱਲ ਹੈਗੀ, ਬਿਲਕੁਲ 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 ਸਹੀ ਗੱਲ ਆ।
ਆਹੋ ਚੱਲ ਦਫਾ ਹੋਣ ਜੋ ਮਰਜ਼ੀ ਆ, ਪਰ ਇਹ ਵੀ ਸ਼ੁਕਰ ਆ ਮਾਲਕ ਦਾ ਵੀ ਕੁੜੀ ਖੁਸ਼ ਵਾ।
ਚੱਲ ਕੋਈ ਗੱਲ ਨਹੀਂ, ਜਿਸ ਤਰ੍ਹਾਂ ਮਰਜ਼ੀ ਵੀ ਆ ਨਾ ਤੇ ਚੱਲ ਪਰ ਨਾ ਗੱਲ ਇੱਕ ਵਜੀ ਨਾ, ਆਂਦੇ ਆ ਵੀ ਤੋੜਨਾ ਨਹੀਂ ਚਾਹੀਦਾ, ਜੋੜਨਾ ਚਾਹੀਦਾ।
ਇਹ ਤਾਂ ਗੱਲ ਹੈਗੀ ਆ।
ਸਾਡਾ ਵੀ ਕਿਸੇ ਨੇ ਕਰਾਇਆ ਸੀ, ਚੱਲ ਆਂਦੇ ਵੀ ਸਾਰੀ ਜ਼ਿੰਦਗੀ 'ਚ ਇੱਕ ਰਿਸ਼ਤਾ ਕਰਾਉਣਾ ਚਾਹੀਦਾ ਵਾ।
ਹੂੰ ਚੱਲ ਆਪਾਂ ਵੀ ਕਰਾ ਲਿਆ।
ਅਸੀਂ ਕਰਾਤਾ ਤਾਂ ਸਾਡੇ ਮਨ ਤੋਂ ਵੀ ਨਾ ਬਾਬੇ ਨੇ ਬੋਝ ਲਾਤਾ ਵਾ ਕਰਾ ਕੇ।
ਸਹੀ ਗੱਲ ਆ। ਤੇ ਮੇਰੀ ਗੱਲ ਸੁਣੋ ਨਵ,
ਤੇ ਹੋਇਆ ਵੀ ਵੇਖ ਆਪਣੇ ਜੀ ਦਾ।
ਹੋਰ ਤੇ ਨਾਲੇ ਨਾ ਮੈਨੂੰ ਨਵ ਕਹਿਣ ਡਈ ਸੀ ਵੀ ਰੋਟੀ ਚਾਚੀ ਜੀ ਰਾਤ ਇੱਥੇ ਖਾਣੀ ਆ, ਨਾਲੇ ਬਵਾਂਗੇ ਇਕੱਠੇ ਤੇ ਗੱਲਾਂ ਬਾਤਾਂ ਮਾਰਾਂਗੇ।
ਅੱਛਾ, ਚੱਲ ਕੋਈ ਨਹੀਂ, ਦਸ ਮਿੰਟ ਚੱਲ ਜਾਂਗੇ ਫਿਰ।
ਤੇ ਇਦਾਂ ਕਰਦੀ ਆ, ਮੇਰੇ ਸਿਰ ਪੀੜ ਜੀ ਹੋਣ ਡਈ ਆ ਪਤਾ ਨਹੀਂ ਕਿਉਂ, ਤੇ ਮੈਂ ਚਾਹ ਬਣਾਉਣੀ ਵਧੀਆ ਜੀ, ਤੇ ਚਾਹ ਘੁੱਟ ਪੀਨੇ ਆ ਤੇ ਫਿਰ ਰਾਤ ਨੂੰ ਉੱਧਰ ਚੱਲ ਜਾਂਗੇ।
ਹੈਂ, ਚੱਲ ਬਣਾ ਲਾ ਬਣਾ ਲਾ। ਚੱਲ ਨਾਲ ਨਾਲੇ ਨਾਲ- ਨਾਲੇ ਮੈਂ ਵੀ ਪੀ ਲੂੰ, ਚੱਲ ਰਾਤ ਨੂੰ ਫਿਰ ਰੋਟੀ ਰਾਟੀ ਉੱਥੇ ਖਾ ਲਾਂਗੇ। ਤੇ ਫਿਰ ਬਣਾਈ ਤੂੰ ਨਾ ਕੁਛ।
ਤੇ ਲੱਡੂ ਖਾਣੇ ਆਪਣੀ ਭਰਜਾਈ ਵਾਲੇ?
ਉਹ ਨਹੀਂ, ਹੁਣ ਤੇ ਨਹੀਂ, ਹੁਣ ਨਹੀਂ ਜੀ ਕਰਦਾ ਕੋਈ ਨੀ, ਠਹਿਰ ਕੇ ਵੇਖਦੇ ਹਾਂ।
ਚੱਲ ਠੀਕ ਆ, ਮੈਂ ਬਣਾਵਾਂ ਚਾਹ।
ਚੱਲ ਠੀਕ। ਓਏ ਵਾਹਿ।